ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸੋ ਸਾਰੇ ਭਰਾਵਾਂ ਨੂੰ ਪਤਾ, ਜਿਹੜੇ ਸੱਜਣ ਆਪਣੇ ਨਾਲ ਨਵੇਂ ਜੁੜੇ ਆ ਉਹਨਾਂ ਦੇ ਆਪਾਂ ਧਿਆਨ ਦੇ ਵਿੱਚ ਲਿਆ ਦਿੰਦੇ ਆ। ਸੋ ਡੇਅਰੀ ਫਾਰਮਿੰਗ ਦੇ ਨਾਲ ਨਾਲ ਇੱਕ ਪਸ਼ੂ ਵਪਾਰ ਦਾ ਕਿੱਤਾ ਵੀਰ ਹਰਵੇਲ ਸਿੰਘ ਹੋਣਾ ਦਾ। ਰੂਟੀਨ ਦੇ ਵਿੱਚ ਹੀ ਪਸ਼ੂ ਆਉਂਦੇ ਆ ਇਸ ਕਿੱਲੇ ਤੇ। ਤੇ ਅੱਜ ਇਸ ਵੀਡੀਓ ਦੇ ਵਿੱਚ ਦੋ ਝੋਟੀਆਂ ਤੁਹਾਨੂੰ ਦਿਖਾਉਣੀਆਂ ਆਪਾਂ। ਇੱਕ ਸੂਈ ਆ ਬਿਲਕੁਲ ਤਾਜੀ, ਇੱਕ niliravi ਦੀ ਝੋਟੀ ਦਿਖਾ ਦਿਆਂਗੇ। ਫੁੱਲ ਵੱਡੀ ਹਾਈਟ ਕੱਦ ਦੇ ਵਿੱਚ ਝੋਟੀ ਆ, ਪਸੰਦ ਆਊਗੀ ਭਰਾਵਾਂ ਨੂੰ। ਕਾਫੀ ਵੀਰ ਸੱਜਣ ਆਪਣਾ ਸ਼ੌਂਕ ਰੱਖਦੇ ਆ, ਡਿਮਾਂਡ ਕਰਦੇ ਰਹਿੰਦੇ ਆ। ਹਰੀਕੇ ਪੱਤਣ ਤੋਂ ਕੋਈ ਦਸ ਬਾਰਾਂ ਕਿਲੋਮੀਟਰ ਦੀ ਦੂਰੀ ਤੇ ਪਿੰਡ ਜੋੜ ਸਿੰਘ ਵਾਲਾ, ਦੁੱਬਲੀ, ਬਰਵਾਲਾ, ਚੀਮਾ, ਸੈਦੋਂ ਇਹ ਪਿੰਡ ਥੋੜੀ ਥੋੜੀ ਦੂਰੀ ਤੇ ਆ। ਵੱਡਾ ਸਭਰਾ ਪਿੰਡ ਵੀ ਥੋੜੀ ਦੂਰੀ ਤੇ ਆ। ਦੋ ਝੋਟੀਆਂ ਹੋਣਗੀਆਂ, ਦੋ ਝੋਟੀਆਂ ਦੀ ਡਿਟੇਲ ਆਪਾਂ ਲੈ ਲਾਂਗੇ ਹਰਵੇਲ ਦੇ ਪਾਸੋਂ। ਅਠਾਈ ਮਈ ਦੋ ਹਜ਼ਾਰ ਪੰਜੀ ਤਰੀਕ ਤੁਸੀਂ ਨੋਟ ਕਰ ਲਓ, ਸਮਾਂ ਮਾਰਨਿੰਗ ਦੇ ਕੋਈ ਨੌ ਕੁ ਵਜੇ ਦਾ। ਸੋ ਜਿਹੜੇ ਫਾਰਮਰ ਭਰਾ ਨੂੰ ਹਰ ਵਾਰ ਆਪਾਂ ਬੇਨਤੀ ਕਰਦੇ ਹੁੰਦੇ ਆ ਵੀ ਜਿਹੜੀ ਝੋਟੀ ਪਸੰਦ ਆਊਗੀ ਜਾਂ ਮੱਝ ਪਸੰਦ ਆਊਗੀ, ਇੱਥੇ ਆਣ ਕੇ ਆਪਣੀ ਤੁਸੀਂ ਤਸੱਲੀ ਕਰ ਲਿਆ ਜੇ। ਐਨੀਮਲ ਚੰਗੇ ਸਾਫ਼ ਸੁਥਰੇ ਪਸ਼ੂ ਇਸੇ ਤਰ੍ਹਾਂ ਡੇਲੀ ਰੂਟੀਨ ਦੇ ਵਿੱਚ ਆਉਂਦੇ ਰਹਿੰਦੇ ਆ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਹਰਵੇਲ ਬਾਈ, ਸਤਿ ਸ੍ਰੀ ਅਕਾਲ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਬਾਕੀ ਜਿੰਨੇ ਵੀ Rajsandhu Farming channel ਤੇ ਚੈਨਲ ਨੂੰ ਦੇਖ ਰਹੇ ਉਹਨਾਂ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਆ?
ਠੀਕ ਠਾਕ ਹਰਵੇਲ ਸਿੰਘ, ਠੀਕ ਠਾਕ ਬਾਈ?
ਵਧੀਆ, ਕਿਰਪਾ ਵਾਹਿਗੁਰੂ ਦੀ ਮਿਹਰ ਹੈ ਜੀ।
ਹੋਰ ਕੱਢ ਆਏ ਗੇੜਾ ਫਿਰ ਚੰਡੀਗੜ੍ਹੋਂ?
ਬਸ ਆ ਗਏ ਜੀ, ਹੁਣ ਤਾਂ ਪਰਸੋਂ ਦੇ ਆਏ ਆ ਤੇ ਆ ਕੇ ਮੈਂ ਕਿਹਾ ਵੀ ਚਲੋ ਕੱਲ ਕਰਮ ਵਾਲੇ ਦੋ ਨਗ ਮਿਲੇ ਤੇ ਮੈਂ ਕਿਹਾ ਚਲੋ ਅੱਜ ਅਪਡੇਟ ਦੇ ਦਈਏ ਥੋੜੀ।
ਚਲੋ ਆਹ ਹਾਂ, ਵੀ ਤੋਹਫੇ ਕੱਢ ਕੇ ਲਿਆਉਣੇ ਜਦੋਂ ਲਿਆਉਣੇ ਆ।
ਮੈਂ ਕਹਿੰਦਾ ਵੀ ਸਪੈਸ਼ਲ ਹੀ ਆ ਗਿਆ ਅੱਜ ਤਾਂ ਰਾਸਿਆ, ਆਪਦੀ ਵੀ ਰੂਹ ਖੁਸ਼ ਹੁੰਦੀ ਅੰਦਰੋਂ ਅੰਦਰੀ।
ਹਾਂ ਹਾਂ
ਤੇ ਬਾਕੀ ਜਿਹੜੇ ਸੱਜਣਾ ਨੇ ਪੈਸੇ ਲਾਉਣੇ ਆ ਉਹ ਵੀ ਇਹ ਨਹੀਂ ਕਿ ਪੈਸੇ ਲਾ ਕੇ ਤਾਂ ਇਹ ਕਹਿਣਗੇ ਵੀ ਆਪਾਂ ਕੀ ਖਰੀਦਿਆ।
ਆਹ ਸਹੀ ਹੈ।
ਹਾਂ
ਲਓ ਵੀ ਬੜੀ ਬਾਕਮਾਲ ਚੀਜ਼ ਦਿਖਾ ਦਿਆਂਗੇ, ਠੀਕ ਹੈ ਜੀ। ਚਲੋ ਪਸ਼ੂ ਹਰ ਵਾਰ ਚੰਗੇ ਸਾਫ ਸੁਥਰੇ ਹੁੰਦੇ ਆ, ਪਰ ਚਲੋ ਕਦੀ ਲੱਗਦਾ ਹੁੰਦਾ ਵੀ ਕਿਸੇ ਭੈਣ ਭਰਾ ਦੀ ਡਿਮਾਂਡ ਪੂਰੀ ਕਰਨੀ ਆ ਤੇ ਹੋਰ ਵੀ ਚਾਅ ਹੁੰਦਾ, ਠੀਕ ਆ ਜੀ। niliravi ਦੀ ਝੋਟੀ ਸਾਹਮਣੇ ਦੇਖ ਰਹੇ ਹੋ ਤੁਸੀਂ, ਸੋਹਣੀ ਹਾਈਟ ਲੈਂਥ ਦੀ ਆ, ਗੱਬਣ ਟੁੱਕੀ ਆ, ਤਿਆਰੀ ਦੇ ਵਿੱਚ ਹੀ ਸਮਝਿਆ ਜੇ, ਬਾਕੀ ਦਿਨ ਸਮਾਂ ਜੇ ਲੈਂਦੀ ਆ। ਹਰਵੇਲ, ਇਹਦਾ ਕੀ ਵੇਰਵਾ, ਕੀ ਰਿਕਾਰਡ ਝੋਟੀ ਦਾ ਬਈ?
ਆ ਰਾਸਿਆ ਗੱਲ ਕਰੀਏ ਆਪਾਂ ਇਹਦੀ, ਜਿਹੜਾ ਸੂਣ ਦਾ ਸਮਾਂ ਦਸ ਤੋਂ ਪੰਦਰਾਂ ਦਿਨ, ਕੋਈ ਦੋ ਚਾਰ ਦਿਨ ਅੱਗਾ ਪਿੱਛਾ ਵੀ ਹੋ ਸਕਦਾ।
ਹਾਂ ਹਾਂਜੀ ਹਾਂਜੀ
ਬਾਕੀ ਗੱਲ ਕਰੀਏ ਇਹਦੇ ਪਿਓ ਪੱਖ ਦੀ ਤੇ ਰਾਜੇ ਬੁੱਲ ਦੀ ਆ, ਸਾਫੂ ਵਾਲੇ ਵਾਲਾ ਜਿਹੜਾ, ਠੀਕ ਆ।
ਆ ਠੀਕ ਆ ਜੀ,
ਮਾਂ ਥੱਲੇ ਇੱਕੀ ਕਿਲੋ ਤਿੰਨ ਸੌ ਗ੍ਰਾਮ ਜਿਹੜੀ ਪ੍ਰੈਜੈਂਟ ਆਪਣੇ ਕੋਲੇ ਬੱਝੀ ਆ, ਉਹਦੀ ਇਹ ਧੀ ਆ। ਤੇ ਬਹੁਤ ਆ ਵਿਖਾ ਸਕਦੇ ਕੋਈ ਸੱਜਣ ਜਿਹੜੇ ਨੇ ਵੇਖਣੀ ਹੋਵੇ, ਚਾਹਵਾਨ ਹੋਵੇ।
ਠੀਕ ਆ। ਮਦਰ ਦੀ ਉਹ ਵੀ ਆਪਾਂ ਵਿਖਾ ਸਕਦੇ ਆ। ਹਾਂ, ਬਾਕੀ ਹੋ ਸਕਦਾ ਵੀ ਜੇ ਨਾਲ ਹੋਇਆ ਤਾਂ ਆਪਾਂ ਵੀਡੀਓ ਵੀ ਨਾਲ ਦੀ ਨਾਲ ਚਲਾ ਚਾਲੂ ਕਰ ਦਿਆਂਗੇ।
ਬਿਲਕੁਲ ਜੀ। ਤੇ ਅੱਗੇ ਜਿਹੜੀ ਅਲਬਖਸ਼ ਤੋਂ ਗੱਭਣ ਆ।
ਹਾਂ ਠੀਕ ਆ ਵੀਰੇ।
ਹਾਂ
ਲਓ ਵੀ ਨੈਕਸਟ ਅਲਬਖਸ਼ ਤੋਂ ਗੱਭਣ ਹਰਵੇਲ, ਵੈਸੇ ਪਲੂਣ ਕੇ ਦੂਜਾ ਮਾੜਾ ਸ਼ੋਰ ਕਰਦੇ ਆ ਜੇ ਇੱਕ ਵਾਰੀ।
ਰਾਸਿਆ ਮੂੰਹੋਂ ਚਾਰ ਦੰਦ ਦਾ, ਪਹਿਲਾ ਸੂਆ ਇਹਨੇ ਸੂਣਾ।
ਹਾਂਜੀ ਹਾਂਜੀ ਹਾਂਜੀ
ਤੇ ਬਾਕੀ ਰਾਸਿਆ ਰੂਹ ਖੁਸ਼ ਹੁੰਦੀ ਇਹਨੂੰ ਵੇਖ ਕੇ ਤੇ ਕੱਦ ਦੀ ਗੱਲ ਕਰੀਏ, ਅੱਜ ਤੱਕ ਜਿੰਨੇ ਪਸ਼ੂ ਆਏ ਕਦੀ ਐਡਾ ਵੱਡਾ ਕੱਦ ਆਇਆ ਹੀ ਨਹੀਂ, ਖਾਸ ਕਰਕੇ ਨੀਲੀਆਂ 'ਚ।
ਹਾਂਜੀ ਹਾਂ ਹਾਂ ਬਿਲਕੁਲ। ਮੈਂ
ਤੇ ਫਿਰ ਬਿਲਕੁਲ ਜਿਹੜੀ ਸਕਿਨ ਵਾਈ ਇਹਦੀ ਗੱਲ ਕਰੀਏ, ਪਤਲੀ ਚਮੜੀ, ਹਰ ਇੱਕ ਜਿਹੜੀ ਜਿਹੜਾ ਸਟੇਟ ਪਟਾ ਹੁੰਦਾ ਬਿਲਕੁਲ।
ਹੂੰ ਬਿਲਕੁਲ। ਸੋ ਨਿਸ਼ਾਨੀਆਂ ਮਾਰਕਿੰਗ ਤੁਹਾਡੇ ਸਾਹਮਣੇ ਆ, ਠੀਕ ਆ ਜੀ।
ਤੇ ਅੱਖ ਮਾਰਕਿੰਗ ਬਹੁਤ ਸੋਹਣੀ ਆ, ਅੱਖ ਉੱਖ ਪੂਰੀ ਨੀਲੀ।
ਹਾਂ
ਤੇ ਜੇ ਉਹ ਨੀਲੀ ਦੇ ਵਿੱਚ ਹੋਣਾ ਚਾਹੀਦਾ ਰਿੰਗ ਵਾਲਾ ਜਿਹੜਾ ਸਿੰਗ ਆ, ਕਟਾਵਾਂ ਵਾਲਾ, ਬਹੁਤ ਸੋਹਣੇ ਕਟਾਂ ਬਣੇ ਆ।
ਹਾਂ
ਤੇ ਦੁੱਧ ਦੀਆਂ ਜਿਹੜੀਆਂ ਇਹੀ ਜਿਹੜੀਆਂ ਬਰੀਡ ਦੀਆਂ ਨਿਸ਼ਾਨੀਆਂ।
ਬਿਲਕੁਲ।
ਤੇ ਮਾਰਕਿੰਗ ਚੌਂ ਪੈਰਾਂ ਜਿਹੜੀਆਂ ਜਰਾਬਾਂ ਸੰਧੂ ਸਾਹਿਬ ਬਰਾਬਰ ਆ।
ਹੂੰ ਉਹ ਇੱਕੀ ਤਿੰਨ ਸੌ, ਠੀਕ ਆ ਵੀਰੇ।
ਨਹੀਂ ਰਾਜਾ, ਇੱਕੀ ਤਿੰਨ ਸੌ ਵਾਲੀ ਜੀ, ਇੱਕੀ ਤਿੰਨ ਸੌ ਵਾਲੀ।
ਲਓ ਵੀ ਇੱਕੀ ਤਿੰਨ ਸੌ ਮਦਰ ਮਿਲਕ ਦਾ ਰਿਕਾਰਡ ਰਿਹਾ ਇਹਦੀ ਮਦਰ ਦਾ, ਠੀਕ ਆ ਜੀ।
ਤੇ ਪਿਓ ਦਾ ਵੀ ਤੁਹਾਨੂੰ ਸਾਰਿਆਂ ਨੂੰ ਪਤਾ
ਤੇ ਪਿਓ ਵਾਲੇ ਪੱਖ ਤੋਂ ਵੀ ਤੁਹਾਨੂੰ ਦੱਸ ਦਿੱਤਾ ਵੀ ਇਹ ਰਾਜੇ ਬੁੱਲ ਦੀ ਧੀ ਆ, ਸਾਫੂ ਵਾਲੇ ਵੀਰ ਨਿਰਮਲ ਸਿੰਘ ਹੋਣੇ ਕੋਲ ਸਾਹਣ ਆ, ਠੀਕ ਹੈ ਜੀ।
ਰਾਸਿਆ, ਕੱਦ ਵੇਖੋ ਕਿੰਨਾ ਕੁ ਹੋ ਸਕਦਾ ਤੁਹਾਡਾ ਅੰਦਾਜ਼ਾ?
ਹਾਂ ਤੇ ਪੂਰੀ ਵੱਡੀ ਆ ਕਿ ਮੈਨੂੰ ਤਾਂ ਪੰਜ ਫੁੱਟ ਤੋਂ ਵੀ ਚਲੋ ਪਲੱਸ ਪਲੱਸ ਹੀ ਚੱਲਣ ਡਈ ਆ।
ਪੰਜ ਫੁੱਟ ਤੋਂ ਵੀ ਪਲੱਸ ਆ ਝੋਟੀ, ਤੇ ਜੰਮੀ ਪਲੀ ਆ, ਮੂੰਹੋਂ ਚਾਰ ਦੰਦ ਆ, ਚੌਕੀ ਫਿਰ ਤਿੱਪਣ ਏਡੀ ਵਧੀਆ ਠੰਡੀ, ਇਹ ਨਹੀਂ ਕਿ ਕੋਈ ਲੱਤ ਛੱਡ ਜਾਂ ਕਿਸੇ ਤਰੀਕੇ ਦਾ ਕੋਈ ਵੀ ਨੇ ਇਹਦਾ ਕੋਈ।
ਹਾਂ ਬਿਲਕੁਲ। ਚੌਕੀ ਝੋਟੀ ਆ, ਠੀਕ ਆ ਜੀ। ਹਾਂ ਸੋ ਹਜੇ ਕੋਈ ਬਾਰਾਂ ਪੰਦਰਾਂ ਦਿਨ ਤਾਂ ਆਰਾਮ ਨਾਲ ਲੈਂਦੀ ਹੈ।
ਬਿਲਕੁਲ ਜੀ ਬਿਲਕੁਲ ਲੈਂਦੀ ਆ।
ਲਓ ਵੀ ਬਾਰਾਂ ਪੰਦਰਾਂ ਦਿਨ ਹਜੇ ਦੋਸਤੋ ਆਰਾਮ ਨਾਲ ਕੱਢਦੀ ਆ। ਚੌੜਾ ਪਿੱਠ ਪੂੜਾ, ਬਾਕੀ ਚਲੋ ਵੇਖਦੇ ਆ ਸਾਰੇ ਭਰਾਵਾਂ ਨੂੰ ਪਤਾ ਲੱਗ ਜਾਣਾ ਤਾਂ ਹੁੰਦਾ ਭਰਾਵਾਂ ਨੂੰ।
ਡੜ ਝੋਟੀ ਆ ਰਾਸਿਆ, ਪਹਿਲੇ ਸੂਏ ਝੋਟੀ ਚੌਦਾਂ ਤੋਂ ਪੰਦਰਾਂ ਦੇ ਚੱਲੂਗੀ, ਚੱਲਣਾ ਵੀ ਚਾਹੀਦਾ।
ਆਹ ਹਾਂ ਲੈ ਵੀ ਠੀਕ ਆ ਜੀ।
ਇੱਧਰ ਦੇਖੋ ਚਮੜੀ ਵੇ ਰਾਸਿਆ,
ਸੋ ਸਪੈਸ਼ਲ ਝੋਟੀ ਆ, ਬਹੁਤ ਵਧੀਆ, ਬਿਲਕੁਲ ਪਤਲੇ ਪਿੰਡੇ ਦੀ ਆ।
ਪੁੱਠਾ ਚੈੱਕ ਕਰਾਓ ਰਾਸਿਆ, ਕਿੰਨਾ ਸਾਫ ਸੁਥਰਾ ਲੱਗਾ ਇਹਨੂੰ।
ਹੂੰ
ਤੇ ਜਿਹੜਾ ਦੁੱਧ ਵਾਲਾ ਖੁੱਡਾ ਬਿਲਕੁਲ ਡੂੰਘਾ,
ਹੂੰ ਕਰੋ ਚੈੱਕ ਜੀ।
ਉਹ ਦੇਖ ਰਾਸਿਆ ਕਿੱਥੋਂ ਤੱਕ ਇਹ ਝੋਟੀ ਇਹ ਭਰੂਗੀ, ਦੇਖ ਕਿੱਥੇ ਜਾ ਕੇ।
ਸੋ ਲੰਬਾਈ ਲੰਬੂਈ ਝੋਟੀ ਦੀ, ਉਚਾਈ ਬਹੁਤ ਖੂਬਸੂਰਤ, ਠੀਕ ਆ।
ਲੇਵਾ ਮੈਂ ਥੋੜਾ ਇਹਨੂੰ ਖਿਲਾਰਦਾ, ਜ਼ਰੂਰ ਚਾਹਤ ਮਰਾਓ।
ਹਾਂ
ਆਹ ਦੇਖੋ ਰਾਸਿਆ, ਪੂਰੀ ਮਤਲਬ ਜਿਹੜੀ ਬੈਕ ਸਾਈਡ ਨੂੰ ਜਿਹੜਾ ਲੇਵਾ ਇਹਦਾ ਉੱਭਰ ਕੇ ਤਿਆਰ ਹੋਊਗਾ,
ਹਾਂ ਕਾਫੀ ਕਰਮ ਵਾਲੀ, ਅੱਗੋਂ ਸਟਾਰਟ ਹੋ ਕੇ ਤਾਂ ਬੈਕ ਸਾਈਡ ਹੀ ਚੱਡਾ ਜਿੰਨਾ ਬਣਾਊਗੀ, ਹਨਾ।
ਬਣਾਊਗੀ।
ਸੋ ਇੱਧਰ ਇੱਕ ਬਹਿਣੀ ਵਾਲੇ ਪਾਸਿਓਂ ਵੀ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਥਣ ਵੀ ਕੋਈ ਛੋਟਾ ਨਹੀਂਗਾ, ਬਿਲਕੁਲ ਮੁੱਠੀ ਮੁੱਠੀ ਥਣ ਆ, ਨੋਕ ਵਾਲਾ ਥਣ ਆ।
ਬਹੁਤ ਸੋਹਣਾ ਥਣ ਕੱਢੂਗੀ ਰਾਸਿਆ।
ਸੋ ਬਾਕੀ ਅੱਗੇ ਵੇਖੋ ਦੋਸਤੋ, ਹੁਣ ਲਾਏ ਬਣਾਏ ਪਈ ਆ ਕਰਮਾਂ ਵਾਲੀ, ਕੋਈ ਦਸ ਪੰਦਰਾਂ ਪੰਦਰਾਂ ਬਾਰਾਂ ਪੰਦਰਾਂ ਦਿਨਾਂ ਦੇ ਵਿੱਚ ਕਿੰਨੀ ਕੁ ਤਿਆਰ ਹੁੰਦੀ ਆ, ਸੋ ਉਹ ਅੱਗੇ ਸਮਾਂ ਹੀ ਦੱਸੂਗਾ। ਬਾਕੀ ਚਲੋ ਮਦਰ ਪੱਖ ਤੋਂ ਵੀ ਚੰਗੀ ਆ।
ਮਦਰ ਪੱਖ ਤੋਂ, ਫਾਦਰ ਪੱਖ ਤੋਂ, ਅੱਗੇ ਗੱਬਣ ਵੀ ਚੰਗੇ ਸੀਮਨ ਤੋਂ ਆ, ਤੇ ਚੰਗੇ ਦੁੱਧ ਦੀ ਜਿਹੜੀ ਆਪਾਂ ਇਹ ਤੋਂ ਆਸ ਕਰ ਸਕਦੇ ਆ, ਤੇ ਸ਼ੌਕ ਜਿਹੜਾ ਪੂਰਾ ਕਰ ਸਕਦੇ ਆ।
ਹਾਂ ਠੀਕ ਆ।
ਰਾਸਿਆ ਕਿਸੇ ਦੇ ਕਿੱਲੇ ਤੋਂ ਹੀ ਜਿੰਨਾ ਆਪਾਂ ਮੁੱਲ ਕਰਨਾ ਖੋਲ ਲਈਦੀਆਂ।
ਹਾਂ
ਮੇਰੇ ਕੋਲੇ ਝੋਟੀਆਂ, ਮੈਂ ਆਪਦੀਆਂ ਝੋਟੀਆਂ ਨੂੰ ਤੜਾਈ ਫਿਰਦਾ ਕਿ ਮੈਂ ਸਾਂਭੀਆਂ, ਪਰ ਉਹ ਕੁਛ ਵੀ ਨਹੀਂ ਇਹਦੇ ਅੱਗੇ।
ਹਾਂ ਹਾਂ ਨਹੀਂ ਬੜੀ ਚੰਗੀ ਕਿਸੇ ਭਰਾ ਨੇ ਸੇਵਾ ਕੀਤੀ ਆ।
ਹਾਂ, ਤੇ ਦੋਨਾਂ ਦੀ ਮੇਰੇ ਕੋਲ ਹਾਂ।
ਹਾਂ ਹਾਂ ਝੋਟੀ ਉਹ ਵੀ ਬੜੀ ਭਲੀ ਸੰਭੀ ਆ, ਠੀਕ ਆ ਜੀ। ਉਹ ਸੈਕਿੰਡ ਨੰਬਰ ਤੇ ਦਿਖਾਵਾਂਗੇ।
ਤੇ
ਬਾਕੀ ਸਾਂਭ ਸੰਭਾਲ ਵਾਲੇ ਪਾਸੇ ਕੋਈ ਸ਼ੱਕ ਨਹੀਂਗਾ, ਬੜੀਆਂ ਸੰਭੀਆਂ ਨੇ ਕਰਮਾਂ ਵਾਲੀਆਂ।
ਮੁੱਲ ਰਾਸਿਆ ਦਾ ਕੋਈ ਸ਼ੱਕ ਨਹੀਂ। ਮੁੱਲ ਰਾਸਿਆ ਇਹ ਨਹੀਂ, ਨਾਲੇ ਇੱਕ ਇਹ ਵੀ ਨਾਲ ਦੀ ਨਾਲ ਗੱਲ ਦੱਸਦੀ, ਉਹ ਵੀ ਪਲੂਣ ਸੂਈ ਆ, ਕੋਈ ਲੱਤ ਛੱਡ ਨਹੀਂ ਉਹਨੇ ਕਰਮ ਵਾਲੀ ਨੇ ਕੀਤੀ।
ਹਾਂ ਹਾਂ ਆ
ਇਹਨੇ ਵੀ ਪਹਿਲਾਂ ਨੇ ਸੂਣਾ, ਕੋਈ ਲੱਤ ਛੱਡ ਨਹੀਂ, ਕੁਛ ਨਹੀਂ ਹੋਊ।
ਆ ਠੀਕ ਆ। ਇਹਦਾ ਮੁੱਲ ਹਰਵੇਲ ਕੀ ਕਰਦੇ ਆ?
ਮੁੱਲ ਰਾਸਿਆ ਭਾਵੇਂ ਡੇਢ ਕਰ ਲਈਏ, ਭਾਵੇਂ ਕਰੀਏ ਇੱਕ ਪੰਤਾਲੀ, ਬਿਲਕੁਲ ਨਹੀਂ।
ਆ ਆ ਹਾਂ
ਇੱਕੋ ਜਿਹੜਾ ਵਾਢਾ ਟੋਕਾ ਰਾਸਿਆ ਇੱਕ ਸਤਾਈ ਦੀ ਦੇ ਲੈ,
ਇੱਕ ਸਤਾਈ ਦੀ।
ਇੱਕ ਸਤਾਈ ਦੀ, ਉਹਦੇ ਚੋਂ ਵੀ ਮਾਨਤਾਨ ਥੋੜਾ ਬਹੁਤਾ ਘਰ ਆਇਆ ਤਾਂ ਜ਼ਰੂਰ ਕਰਾਂਗੇ।
ਅੱਛਾ
ਇੱਕ ਪੱਚੀ ਦੀ।
ਠੀਕ ਆ। ਲਓ ਵੀ ਇੱਕ ਪੰਜੀ ਦੀ ਇਹ ਤੁਹਾਨੂੰ ਝੋਟੀ ਮਿਲ ਜੂਗੀ।
ਇਹ ਵੀ ਰਾਸਿਆ ਕਿਸੇ ਦੇ ਕਿੱਲੇ ਤੋਂ ਖੁੱਲੀ ਕਰਕੇ, ਆਪਦੇ ਕਿੱਲੇ ਤੋਂ ਦੋ ਦੀ ਵੀ ਨਾ ਮੈਂ ਕਦੀ ਦਿੰਦਾ।
ਆ ਬਿਲਕੁਲ ਬਿਲਕੁਲ। ਨਹੀਂ ਕੱਟੀ ਚੰਗੀ ਆ।
ਇਹ ਤਾਂ ਮਜਬੂਰ ਮਜਬੂਰੀਆਂ ਕਿ ਥਾਵਾਂ ਦੀਆਂ ਕਮੀਆਂ, ਕੁਝ ਹੋਰ ਕਮੀਆਂ ਹੁੰਦੀਆਂ, ਤੇ ਤਾਂ ਕਰਕੇ, ਨਹੀਂ ਤਾਂ ਡੱਕਣ ਨੂੰ ਤਾਂ ਬੜਾ ਦਿਲ ਕਰਦਾ ਕਿ ਡੱਕੀਏ, ਹਨਾ, ਲੈਣਾ ਹੁੰਦਾ।
ਹਾਂ ਹਾਂ ਹੁੰਦੀਆਂ ਨੇ ਬਿਲਕੁਲ ਡੱਕਣ ਨੂੰ, ਨਾਲੇ ਵਪਾਰ ਲੈਣਾ ਕਰਮ ਵਾਲੀਆਂ, ਆਪਾਂ ਕੋਈ ਵਿੱਚੋਂ ਜਲ ਪਾਣੀ ਲੈਣਾ ਹੁੰਦਾ, ਨਫਾ ਲੈਣਾ ਹੁੰਦਾ। ਸੋ ਬਹੁਤ ਪਿਆਰੀ ਝੋਟੀ ਆ। ਅੱਗੇ ਲਾਏ ਦਾ ਸੌਦਾ, ਠੀਕ ਆ ਜੀ, ਲਾਏ ਬੰਦੀ ਆ, ਵਾਧੇ ਬੰਦੀ ਆ, ਠੀਕ ਆ। ਚੌਕੀ ਝੋਟੀ ਆ, ਚਾਰ ਦੰਦ, ਪਹਿਲਾ ਸੂਆ ਕਰਮਾਂ ਵਾਲੀ ਸੂਣ ਵਾਲੀ ਆ। ਸੋ ਹੱਥ ਪਾ ਲਿਓ ਜੇ ਮੇਰਾ ਭਰਾ ਚਾਈ ਚਾਈ, ਚੰਗੀ ਝੋਟੀ ਆ। ਇੱਕ ਪਲੂਣ ਪਹਿਲਾ ਸੂਆ ਸੂਈ ਤੁਹਾਨੂੰ ਝੋਟੀ ਦਿਖਾ ਦੇ ਆ।
ਬਾਕੀ ਰਾਸਿਆ ਮੂੰਹੋਂ ਚਾਰ ਦੰਦ ਦੇ ਵੀ, ਪਹਿਲਾ ਸੂਆ ਸੂਈ ਆ, ਤੇ ਆਪ ਇਹ ਦਾਰੇ ਦੀ ਧੀ ਆ, ਐਲੀਐਫ ਵਾਲਿਆਂ ਦੇ।
ਹਾਂ ਹਾਂ ਠੀਕ ਆ ਬਾਈ, ਠੀਕ ਹੈ। ਸੋ ਪਹਿਲਾ ਸੂਆ ਪਲੂਣ ਹੈ, ਝੋਟੀ ਸੂਈ।
ਬਹੁਤ ਚੰਗੀ ਝੋਟੀ
ਅੱਜ ਕਿੰਨੇ ਦਿਨ ਹੋ ਗਏ ਹਰਵੇਲ?
ਰਾਸਿਆ, ਕੱਲ ਸੂਈ ਹੈ, ਕੱਲ ਸੂਈ ਆ, ਬੌਲੇ ਦੇ ਵਿੱਚ ਆ।
ਕੱਲ। ਹਾਂ
ਬਾਕੀ ਦੁੱਧ ਰਾਸਿਆ ਗਿਆਰਾਂ ਬਾਰਾਂ ਕਿਲੋ ਨਾਰਮਲ ਚਵਾਈ ਕਰਾਈ ਜਾਊਗੀ, ਤੇ ਕਿੱਲੇ ਤੇ ਵੱਜੀ ਵੀ ਸ਼ਾਨ ਸੋਹਣੀ, ਪੂਰੀ ਜੰਮੀ ਪਲੀ, ਲੰਬਾਈ ਬੜੀ ਝੋਟੀ ਦੀ, ਕੱਦ ਵੀ।
ਹੂੰ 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 ਠੀਕ ਹੈ ਜੀ। ਲਓ ਵੀ ਬਾਕੀ ਪਲੀ ਸਭ ਇਹ ਵੀ ਤੁਸੀਂ ਮਾਰੋ ਝਾਤ ਇੱਕ ਵਾਰੀ, ਪੂਰੀ ਗੋਲ ਸਰਾਣੇ ਵਰਗੀ ਆਪਾਂ ਕਹਿ ਦਿੰਦੇ ਆ ਵੀ ਆਹ ਹੈ ਅਸਲ ਦੇ ਵਿੱਚ ਗੋਲ ਸਰਾਣੇ ਵਰਗੀ, ਠੀਕ ਹੈ ਜੀ।
ਫਿਰ ਰਾਸਿਆ ਬੱਚੇ ਦਾ ਇੰਨਾ ਕਰਦੀ ਹੈ ਨਾ,
ਤੇ ਇਹ ਕੱਟੀ ਮਗਰ ਕੇ ਕੱਟਾ?
ਇਹ ਕੱਟਾ ਆ ਗਿਆ ਰਾਸਿਆ।
ਲਓ ਜੀ ਮੇਲ ਕਾਫ ਆ, ਨਾੜੂਆ ਨਾਲ ਆ ਬੱਚੇ ਦੇ।
ਬਾਕੀ ਸਿੰਗੀ ਚੰਗੀ ਆ, ਪੁੱਠਾ ਚੰਗਾ ਝੋਟੀ ਦਾ, ਪੱਧਰ
ਹਾਂ ਬਿਲਕੁਲ। ਸੋ ਪਲੀ ਪਲੀਤੀ ਪੂਰੀ ਆ ਬਿਲਕੁਲ।
ਹੀਰਾ।
ਸਿੰਗੀ ਸੁੰਗੀ ਵੀ ਤੁਹਾਨੂੰ ਆਪਾਂ ਦਿਖਾ ਦਾਂਗੇ, ਸਿੰਗੀ ਵੀ ਬਿਲਕੁਲ ਛੋਟੀ ਆ।
ਇਹਦਾ ਰਾਸਿਆ ਝੋਟੀਆਂ ਨੇ ਭਰਨਾ, ਦੂਜੇ ਦੂਜੇ ਤੀਜੇ ਤੀਜੇ ਸੂਏ ਜਾ ਕੇ ਇਹਨਾਂ ਨੇ ਕਿੱਥੇ ਜਾ ਕੇ ਇਹਨਾਂ ਝੋਟੀਆਂ ਦੇ ਕੱਦ ਬਣਨੇ ਆ।
ਆ
ਤੇ ਜਿਹੜੇ ਬਰੀਡਰ ਸੱਜਣ ਉਹਨਾਂ ਨੂੰ ਸਾਰਿਆਂ ਨੂੰ ਪਰਖ ਆ।
ਹੂੰ ਲਓ ਵੀ ਕਾਫੀ ਪਿਆਰੀ ਝੋਟੀ ਆ। ਬਾਕੀ ਬਿਲਕੁਲ ਪਤਲੇ ਪੂਣੀਆਂ ਵਰਗੇ ਥਣ ਆ ਕਰਮ ਵਾਲੀ ਦੇ, ਵੰਡ ਵੁੰਡ ਸਪੇਸ ਚੰਗੀ ਆ। ਹੁਣ ਅੱਜ ਮਾਰਨਿੰਗ ਰਵੇਲ ਚੋਈ ਏ।
ਬਿਲਕੁਲ ਚਵਾਈ ਹੋਈ ਰਾਸਿਆ, ਵੈਸੇ ਫਿਰ ਵੀ ਆਪਾਂ ਦੋ ਦੋ ਚਾਰ ਚਾਰ ਧਾਰਾਂ ਇਹਦੀਆਂ ਜ਼ਰੂਰ ਕਰਾਵਾਂਗੇ।
ਠੀਕ ਆ ਬਾਈ।
ਬਾਕੀ ਰਾਸਿਆ ਬਹੁਤ ਚੰਗੀ ਆ,
ਸੋ ਚਵਾਈ ਇਹਦੀ ਹੋਈ ਆ, ਠੀਕ ਆ ਜੀ। ਕੱਟਾ ਮਗਰ ਆ, ਕੱਲ ਦੀ ਸੂਈ ਆ, ਜੇਰ ਜੂਰ ਪ੍ਰੋਪਰ ਪਾ ਦਿੱਤੀ ਸੀ ਇਹਨੇ, ਠੀਕ ਆ।
ਫਿਰ ਠੰਡੀ ਸੀਲ ਆ ਰਾਸਿਆ, ਧਾਰ ਇੰਨੀ ਕੁ ਪੋਲੀ ਲੋੜ ਤੋਂ ਵੱਧ, ਤੇ ਬੱਚੇ ਨੂੰ ਵੀ ਜਿਸ ਤਰ੍ਹਾਂ ਮਰਜ਼ੀ ਥੱਲੇ ਲਾਓ, ਕੋਈ ਇਹ ਨਹੀਂ ਕਿ ਲੱਤ ਛੱਡ।
ਹਾਂ ਠੀਕ ਆ ਬਾਈ। ਹਾਂ ਹੁੰਦਾ ਕਈਆਂ ਵਾਰ ਭਰਾਵਾਂ ਨੂੰ, ਠੀਕ ਆ ਜੀ, ਕੋਈ ਔਲ ਸ਼ੌਲ ਨਾ ਕਰਦਾ ਹੋਵੇ ਪਸ਼ੂ ਐਨੀਮਲ ਪਹਿਲੀ ਵਾਰੀ ਸੂਇਆ। ਝੋਟੀ ਸ਼ਾਹੀ ਸ਼ੂਈ ਤੁਸੀਂ ਚੈੱਕ ਕਰ ਸਕਦੇ ਜੇ, ਬਿਲਕੁਲ ਬਲੈਕ ਮੱਥਾ ਮੁੱਥਾ ਬਹੁਤ ਬਲੈਕ ਆ, ਪਿੰਡੇ ਪੁੰਡੇ ਦੀ ਵੇਖੋ ਤੁਸੀਂ ਸ਼ਾਹੀ ਸ਼ੂਈ ਬਹੁਤ ਜ਼ਿਆਦੀ ਆ।
ਬਹੁਤ ਸੋਹਣੀ ਰਾਸਿਆ, ਸਿੰਗੀ ਵੀ ਸੋਹਣੀ, ਪੁੱਠਾ ਵੀ ਚੰਗਾ ਲੱਗਾ ਝੋਟੀ ਨੂੰ, ਇਹ ਨਹੀਂ ਕਿ ਕੋਈ ਲੱਤ ਛਾੜ ਆ ਜਾਂ ਕੁਛ ਵੀ।
ਆ ਠੀਕ ਆ, ਠੀਕ।
ਓਕੇ
ਠੀਕ ਹੈ ਜੀ, ਓਕੇ, ਠੀਕ ਆ। ਅੱਛਾ ਹਰਵੇਲ, ਕੀ ਡਿਮਾਂਡ, ਕੀ ਮੁੱਲ ਕਰਦੇ ਆ ਵੀਰ ਝੋਟੀ ਦਾ?
ਮੁੱਲ ਰਾਸਿਆ ਕਰਨ ਨੂੰ ਭਾਵੇਂ ਇਹਦਾ ਇੱਕ ਵੀ ਕਰ ਲਈਏ, ਪੰਦਰਾਂ ਕਰ ਲਈਏ, ਦਸ ਕਰ ਲਈਏ, ਇੱਕ ਪੰਜ ਦੀ ਜਿਹੜੀ ਲੈ ਦੇ ਕਰਾਂਗੇ।
ਹਾਂ, ਇੱਕ ਪੰਜ ਦੀ।
ਆਹ ਉਹਦੇ ਚੋਂ ਮਾਨਤਾਨ ਕਰ ਦਾਂਗੇ।
ਠੀਕ ਹੈ ਬਈ, ਠੀਕ ਹੈ। ਲਓ ਵੀ ਇੱਕ ਲੱਖ ਪੰਜ ਹਜ਼ਾਰ ਦੀ ਦੋਸਤੋ ਇਹ ਝੋਟੀ ਮਿਲ ਜੂਗੀ। ਸੋ ਚੰਗੀ ਝੋਟੀ ਆ, ਠੰਡੀ ਆ, ਧੀਰੀ ਆ, ਬਾਕੀ ਪਹਿਲਾ ਸੂਆ ਸੂਈ ਆ। ਇੱਕ ਬੱਚਾ ਲਾ ਕੇ ਕੋਈ ਦੋ ਦੋ ਚਾਰ ਤਾਂ ਚਾਰ ਚਾਰ ਧਾਰਾਂ ਮਾਰ ਕੇ ਵਿਖਾਉਣ ਦਾ ਮਕਸਦ ਇਹੋ ਹੀ ਆ ਵੀ ਕੋਈ ਔਲ ਛੌਲ ਨਹੀਂ ਗੀ। ਪਹਿਲਾ ਸੂਆ ਝੋਟੀ ਆ। ਵੈਸੇ ਮਾਰਨਿੰਗ ਚਵਾਈ ਕੀਤੀ ਸੀ ਇਹਦੀ, ਹੁਣ ਫਿਰ ਬੱਚਾ ਲਾ ਦਿੱਤਾ। ਠੀਕ ਆ ਜੀ, ਮਿੱਠੇ ਪਸ਼ੂ ਆ ਵੀ ਜਿਹੜੇ ਦੋ ਚੌਂ ਦੋ ਤਿੰਨਾਂ ਘੰਟਿਆਂ ਤੱਕ ਫੇਰ ਜਿਹੜਾ ਬੱਚਾ ਪਵਾ ਲੈਂਦੇ ਆ ਜਾਂ ਮਿਲ ਪੈਂਦੇ ਆ। ਸੋ ਚੰਗੀ ਝੋਟੀ ਆ, ਜਿੱਦਾਂ ਮਰਜ਼ੀ ਆਪਣੀ ਚੋ ਕੇ ਤਸੱਲੀ ਕਰ ਸਕਦੇ ਹੋ। ਇੱਕ ਲੱਖ ਪੰਜ ਹਜ਼ਾਰ ਦੀ ਇਹ ਝੋਟੀ ਮਿਲ ਜੂਗੀ ਤੁਹਾਨੂੰ। ਸੋ ਇੱਧਰ ਆਪਾਂ ਤੁਹਾਨੂੰ ਇੱਕ ਵੱਡੀ ਪੂਰੀ ਕੱਦ ਕਾਠੀ ਵਾਲੀ ਇੱਕ niliravi ਦੀ ਝੋਟੀ ਦਿਖਾਤੀ ਆ। ਬਾਕੀ ਪੂਰੀ ਡਿਟੇਲ ਤੁਹਾਡੇ ਨਾਲ ਸਾਂਝੀ ਕਰ ਦਿੱਤੀ ਆ ਮਦਰ ਫਾਦਰ ਦੀ ਇਹ ਝੋਟੀ ਦੀ। ਠੀਕ ਆ ਜੀ, ਬਾਕੀ ਇੱਥੇ ਆਣ ਕੇ ਤੁਸੀਂ ਤਸੱਲੀ ਕਰ ਲਿਆ ਜੇ। ਪੂਰੇ ਵੱਡੇ ਢਾਂਚੇ ਦੀ ਇਹ ਝੋਟੀ ਆ। ਕੋਈ ਪੰਦਰਾਂ ਕੁ ਦਿਨ ਆਈਡੀਆ ਲਾ ਕੇ ਸੌਦਾ ਕਰ ਲਿਓ ਮੇਰਾ ਭਰਾ, ਪੰਦਰਾਂ ਕੁ ਦਿਨ ਹਜੇ ਆਰਾਮ ਨਾਲ ਕੱਢਦੀ ਆ। ਇੱਕ ਹਰਵੇਲ ਨੰਬਰ ਵੀਰ ਆਪਣੇ ਕਰ ਦਿਓ ਸਾਂਝੇ।
ਨੜਿਨਵੇਂ ਜ਼ੀਰੋ ਤਰੇਹਠ ਬਿਆਸੀ ਜ਼ੀਰੋ ਪੱਚੀ, double nine zero six three eight two zero two five.
ਠੀਕ ਹੈ ਭਰਾ। ਸੋ ਦੋਸਤੋ ਇਹ ਗੱਲਬਾਤ ਸੀ। ਠੀਕ ਹੈ ਜੀ, ਨੰਬਰ ਸਕਰੀਨ ਦੇ ਉੱਪਰ ਚੱਲਣ ਡਿਆ ਆ, ਨੰਬਰਾਂ ਤੇ ਕਾਲ ਕਰਕੇ ਕਰੋ ਗੱਲਬਾਤ। ਸੋ ਮਿਹਰਬਾਨੀ ਜਿੰਨੇ ਭਰਾ ਵੀਡੀਓ ਤੁਸੀਂ ਦੇਖਦੇ ਹੋ, ਠੀਕ ਹੈ ਜੀ, ਸ਼ੇਅਰ ਕਰਦੇ ਹੋ, ਧੰਨਵਾਦ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।